ਦੇਸ਼ ਬਦੇਸ਼ ਜੀਤ ਕਰ ਲੀਨੇ।
ਤੇ ਤੁਰਕਾਂ ਨੇ ਦੇਸ਼ ਵਿਦੇਸ਼ ਜਿੱਤ ਲਏ।
ਸ਼ਸਤਰਨ ਬਲ ਨਹਿ ਅਟਕਨ ਦੀਨੇ।
ਕਿਉਂ? ਕਿਉਂਕਿ ਤੁਰਕਾਂ ਕੋਲ ਸ਼ਸਤਰਾਂ ਦਾ ਬਲ ਸੀ, ਸ਼ਸਤਰਾਂ ਦੇ ਬਲ ਕਰਕੇ ਉਹ ਅਟਕ ਨਹੀਂ ਸਕੇ ਕਿਤੇ।
ਆਪ ਨਿਜ ਸਿੱਖਨ ਸ਼ਸਤਰ ਗਹਾਵੈ।
ਮਹਾਰਾਜ ਵੇਖੋ ਦਸਤਾਰਬੰਦੀ ਵਾਲੇ ਦਿਨ ਕਹਿ ਰਹੇ ਆ ਸੰਗਤ ਨੂੰ ਸੁਣਾ ਕੇ, ਮਸੰਦਾਂ ਨੂੰ ਸੁਣਾ ਕੇ, ਮਹਾਰਾਜ ਕਹਿੰਦੇ ਬਾਬਾ ਜੀ ਹੁਣ ਅਸੀਂ ਆਪਣੇ ਸਿੱਖਾਂ ਨੂੰ ਸ਼ਸਤਰ ਫੜਾਉਣੇ ਆ, ਸ਼ਸਤਰ ਪਕੜਾਉਣੇ ਅਸੀਂ ਆਪਣੇ ਸਿੱਖਾਂ ਨੂੰ।
ਵਿਦਿਆ ਕਰ ਅਭਿਆਸਹਿ ਪਾਵੈ।
ਔਰ ਨਿਰੇ ਸ਼ਸਤਰ ਪਕੜਾਉਣੇ ਹੀ ਨਹੀਂ ਨੇ, ਅਸੀਂ ਆਪ ਉਹਨਾਂ ਨੂੰ ਸ਼ਸਤਰਾਂ ਦਾ ਅਭਿਆਸ ਵੀ ਕਰਾਵਾਂਗੇ। ਆ ਤਲਵਾਰ ਜਦੋਂ ਫੜਦੇ ਆ ਨਾ ਅਸੀਂ, ਵਾਰ ਕੱਢਦੇ ਆ ਤੇ ਦੋ ਮਿੰਟ ਵਾਰ ਕੱਢੀਏ ਤੇ ਸਾਹ ਫੁੱਲ ਜਾਂਦਾ ਸਾਧ ਸੰਗਤ ਜੀ, ਦੋ ਮਿੰਟ ਲਗਾਤਾਰ ਚਲਾਈਏ ਤੇ। ਪਰ ਜਿਹੜੇ ਅਭਿਆਸ ਕਰਦੇ ਆ ਫਿਰ ਨਹੀਂ, ਉਹਨਾਂ ਦਾ ਨਹੀਂ ਫੁੱਲਦਾ। ਮਹਾਰਾਜ ਕਹਿੰਦੇ ਅਸੀਂ ਅਭਿਆਸ ਵੀ ਉਹਨਾਂ ਤੋਂ ਕਰਾਵਾਂਗੇ।
ਸੰਗਰ ਘੋਰ ਕਰਹਿ ਅਰ ਘਾਵੈ।
ਪਹਿਲਾਂ ਫੜਾਵਾਂਗੇ ਸ਼ਸਤਰ, ਫਿਰ ਕਰਾਵਾਂਗੇ ਅਭਿਆਸ, ਤੇ ਫਿਰ ਆਪਣੇ ਸਿੱਖਾਂ ਤੋਂ ਵੱਡੇ ਵੱਡੇ ਜੰਗ ਵੀ ਕਰਾਵਾਂਗੇ। ਜਿੱਤੇ ਕਿ ਨਹੀਂ ਫਿਰ ਲੋਹਗੜ੍ਹ ਵਾਲਾ, ਸ੍ਰੀ ਹਰਗੋਬਿੰਦਪੁਰ ਵਾਲਾ, ਗੁਰੂਸਰ ਮਹਾਰਾਜ ਵਾਲਾ, ਕਰਤਾਰਪੁਰ ਵਾਲਾ, ਸਵਾ ਲੱਖ ਫੌਜ ਆਈ, ਚੌਵੀ ਘੰਟਿਆਂ ਤੋਂ ਪਹਿਲਾਂ ਖਤਮ ਕਰ ਦਿੱਤੀ ਮਹਾਰਾਜ ਨੇ ਕਰਤਾਰਪੁਰ ਸਾਹਿਬ। ਮਹਾਰਾਜ ਕਹਿੰਦੇ ਫਿਰ ਇਹਨਾਂ ਤੋਂ ਸ਼ਸਤਰਾਂ ਨਾਲ ਜੰਗ ਵੀ ਕਰਾਵਾਂਗੇ।
ਗੁਰ ਸਹਾਇ ਬੜ ਰਾਜ ਕਮਾਵੈ।
ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਰਾਜ ਕਰਨਾ ਆ ਅਸੀਂ। ਆਖੋ ਸਤਨਾਮ ਸ੍ਰੀ। ਉਹ ਮੰਜੀ ਲੈ ਕੇ ਆਏ ਆ, ਮੰਜੀ ਕੀ ਕਰਨੀ, ਮਹਾਰਾਜ ਨੇ ਤਖਤ ਬਣਾਉਣਾ ਹੈ। ਹਾਂਜੀ।
ਸੁਨ ਬੋਲਿਓ ਬੁੱਢਾ ਕਰ ਜੋਰ।
ਵਾਹ ਵਾਹ ਵਾਹ। ਬਾਬਾ ਬੁੱਢਾ ਸਾਹਿਬ ਨੇ ਹੱਥ ਜੋੜ ਲਏ, ਹੱਥ ਜੋੜ ਕੇ ਛੇਵੇਂ ਪਾਤਸ਼ਾਹ ਨੂੰ ਬੇਨਤੀ ਕਰਨ ਲੱਗੇ,
ਗੁਰ ਮਰਜੀ ਬਿਨ ਬਨਹਿ ਨ ਹੋਰ।
ਮਹਾਰਾਜ ਸਤ ਬਚਨ ਹੈ, ਹੋਣਾ ਉਹ ਹੈ ਜੋ ਤੁਹਾਡਾ ਫੁਰਨਾ ਬਣ ਗਿਆ। ਹਾਂਜੀ।
ਪੰਚ ਗੁਰੂ ਆਗੇ ਜਗ ਭਏ।
ਅੱਗੇ ਵੀ ਜਿਹੜੇ ਪੰਜ ਸਤਿਗੁਰੂ ਹੋਏ ਹਨ,
ਜਥਾ ਰੀਤ ਪੂਰਬ ਨਿਰਮਏ।
ਔਰ ਜਿਵੇਂ ਉਹਨਾਂ ਦੀ ਮਰਿਆਦਾ ਸੀ, ਉਹਨਾਂ ਆਪ ਦੀ ਮਰਿਆਦਾ ਵਿੱਚ ਰਹਿਣਾ ਕੀਤਾ।
ਤਥਾ ਮਸੰਦ ਆਪ ਟਿਗ ਲਿਆਏ।
ਤੇ ਮਹਾਰਾਜ ਮਸੰਦ ਇਸੇ ਕਰਕੇ ਸੇਲੀ ਟੋਪੀ, ਮਾਲਾ, ਮੰਜਾ ਲੈ ਆਏ ਹਨ। ਹਾਂਜੀ।
ਕਰੋ ਆਪ ਜੈਸੇ ਮਨ ਭਾਏ।
ਤੇ ਹੁਣ ਸਤਿਗੁਰੂ ਸਮਾਂ ਆਪ ਜੀ ਦਾ ਹੈ, ਜਿਵੇਂ ਤੁਹਾਡੇ ਚਿੱਤ ਵਿੱਚ ਆਉਂਦਾ ਸਤਿਗੁਰੂ ਤੁਸੀਂ ਉਵੇਂ ਹੀ ਕਰੋ। ਹਾਂਜੀ।
ਨਈ ਰੀਤ ਜੇ ਕਰੋ ਚਲਾਵਨ।
ਜੇ ਨਵੀਂ ਰੀਤ ਆਪ ਜੀ ਨੇ ਚਲਾਉਣੀ ਹੈ,
ਧਰੋ ਸ਼ਸਤਰ ਗਨ ਦੁਸ਼ਟਨ ਘਾਵਨ।
ਤੇ ਮਹਾਰਾਜ ਫਿਰ ਧਰੋ ਸ਼ਸਤਰ, ਰੱਖੋ ਹੱਥ ਵਿੱਚ ਸ਼ਸਤਰ, ਸਤਿਗੁਰੂ ਧਾਰਨ ਕਰੋ ਸ਼ਸਤਰ, ਤੇ ਸ਼ਸਤਰ ਧਾਰਨ ਕਰਕੇ ਇਹਨਾਂ ਦੁਸ਼ਟਾਂ ਨੂੰ ਖਪਾਵੋ। ਹਾਂਜੀ
ਜਿਮ ਰਾਵਰ ਕੀ ਮਰਜੀ ਹੋਏ, ਮਾਨੈ ਤਿਨ ਨੀਕੀ ਸਭ ਕੋਏ।
ਹਾਂਜੀ, ਜਿਵੇਂ ਆਪ ਜੀ ਦਾ ਹੁਕਮ ਹੋਏਗਾ ਅਸੀਂ ਸਾਰੇ ਉਵੇਂ ਹੀ ਆਪ ਜੀ ਦਾ ਬਚਨ ਮੰਨਾਂਗੇ।
ਸੁਨ ਬ੍ਰਿਧ ਤੇ ਸਤਿਗੁਰ ਮੁਸਕਾਏ।
ਤੇ ਸਾਧ ਸੰਗਤ ਜੀ, ਸਤਿਗੁਰਾਂ ਦਾ ਇਹ ਬਚਨ ਬਾਬਾ ਬੁੱਢਾ ਜੀ ਨੇ ਸਮਰਥਨ ਦੇਤਾ। ਤੇ ਬਾਬਾ ਬੁੱਢਾ ਜੀ ਦੇ ਬਚਨ ਸੁਣ ਕੇ ਛੇਵੇਂ ਪਾਤਸ਼ਾਹ ਮੁਸਕਰਾਏ। ਕਿਉਂ? ਬਾਬਾ ਬੁੱਢਾ ਜੀ ਨੇ ਢਿੱਲੀ ਮੱਠੀ ਗੱਲ ਨਹੀਂ ਕੀਤੀ। ਗੱਜ ਕੇ ਆਖੋ ਸਤਨਾਮ। ਢਿੱਲੀ ਮੱਠੀ ਗੱਲ ਨਹੀਂ ਕੀਤੀ, ਚੜ੍ਹਦੀ ਕਲਾ ਵਾਲੀ ਗੱਲ ਕੀਤੀ। ਬਹੁਤਾ ਕਹੀਐ ਬਹੁਤਾ ਹੋਏ। ਜਦੋਂ ਚੜ੍ਹਦੀ ਕਲਾ ਵਾਲੀ ਗੱਲ ਕਰਦੇ ਆ ਨਾ ਸਾਧ ਸੰਗਤ ਜੀ, ਫਿਰ ਕਿਰਪਾ ਵੀ ਚੜ੍ਹਦੀ ਕਲਾ ਵਾਲੀ ਹੁੰਦੀ ਹੈ। ਪਹਿਲਾਂ ਹੀ ਹਾਏ ਜੀ ਮਰ ਗਏ ਜੀ, ਇੰਝ ਹੋ ਗਿਆ ਜੀ, ਉਂਝ ਹੋ ਗਿਆ ਜੀ, ਤੇ ਫਿਰ ਹੋਣਾ ਵੀ ਉਹ ਕੁਝ ਹੀ ਹੈ। ਬਾਬਾ ਜੀ ਨੇ ਚੜ੍ਹਦੀ ਕਲਾ ਦਾ ਜਵਾਬ ਦਿੱਤਾ। ਛੇਵੇਂ ਪਾਤਸ਼ਾਹ ਸੁਣ ਕੇ ਮੁਸਕਰਾ ਪਏ।
ਸੇਲੀ ਮਾਲ ਮਸੰਦ ਜੋ ਲਿਆਏ,
ਉਹ ਗੁਰੂ ਕੇ ਸਿੱਖ ਮਸੰਦ ਮਾਲਾ ਤੇ ਸੇਲੀ ਜਿਹੜੀ ਲੈ ਕੇ ਆਏ ਨੇ,
ਦਵੈ ਕਰ ਬੰਦ ਬੰਦਨਾ ਕਰੀ।
ਮਹਾਰਾਜ ਨੇ ਆਪਣੇ ਹੱਥ 'ਚ ਪਕੜੀ, ਉਹਨਾਂ ਨੂੰ ਨਮਸਕਾਰ ਕੀਤੀ, ਮੱਥੇ ਲਾਇਆ
ਕਹਿਓ ਕੋਸ਼ ਮੈਂ ਦੇਹੁ ਇਨ ਧਰੀ।
ਤੇ ਹੁਣ ਨਾਲ ਹੀ ਬਚਨ ਕਰ ਦਿੱਤਾ, ਹੁਣ ਇਹਨੂੰ ਖਜ਼ਾਨੇ 'ਚ ਰੱਖ ਲਓ, ਕੋਸ਼ ਵਿੱਚ ਰੱਖ ਲਵੋ।
ਕੋਸ਼ਪ ਹੁਕਮ ਮਾਨ ਗੁਰ ਕੇਰਾ,
ਤੋਸ਼ੇ ਖਾਨੇ ਵਾਲੇ ਨੇ, ਖਜ਼ਾਨਚੀ ਨੇ ਮਹਾਰਾਜ ਦਾ ਹੁਕਮ ਸੁਣਿਆ,
ਆਗੇ ਤੇ ਉਠਾਏ ਤਿਸ ਬੇਰਾ।
ਉਹ ਵਸਤੂ ਮਾਲਾ ਤੇ ਸੇਲੀ ਆਪਣੇ ਹੱਥ ਵਿੱਚ ਪਕੜ ਲਈ
ਤੋਸ਼ੇ ਖਾਨੇ ਮੈਂ ਤਬ ਧਰੀ,
ਤੇ ਤੋਸ਼ੇ ਖਾਨੇ ਵਿੱਚ ਰੱਖ ਦਿੱਤੀ, ਖਜ਼ਾਨੇ 'ਚ ਰੱਖ ਦਿੱਤੀ।
ਉਠ ਅਰਦਾਸ ਬ੍ਰਿਧ ਪੁਨ ਕਰੀ।
ਤੇ ਸਾਧ ਸੰਗਤ ਜੀ, ਫਿਰ ਬਾਬਾ ਬੁੱਢਾ ਸਾਹਿਬ ਉੱਠੇ, ਉਹਨਾਂ ਉੱਠ ਕੇ ਅਰਦਾਸ ਕੀਤੀ।
ਪਾਂਚੋ ਸਤਿਗੁਰ ਕੇ ਲੈ ਨਾਮ,
ਪੰਜਾਂ ਗੁਰੂਆਂ ਦਾ ਨਾਮ ਲੈ ਕੇ ਇੱਕ ਵਾਰੀ ਲੈ ਲਈਏ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ। ਪੰਜਾਂ ਸਤਿਗੁਰਾਂ ਦਾ ਨਾਮ ਲੈ ਕੇ
ਪਾਗ ਲੀਨ ਕਰ ਮਹਿ ਅਬਿਰਾਮ।
ਤੇ ਫਿਰ ਆਪਣੇ ਹੱਥ ਵਿੱਚ ਦਸਤਾਰਾ ਲਿਆ ਬਾਬਾ ਬੁੱਢਾ ਜੀ ਨੇ। ਹਾਂਜੀ,
ਜਿਸ ਕੇ ਸ਼ੋਰਨ ਜਰੀ ਵਿਸਾਲ,
ਜਿਹੜਾ ਬੜਾ ਸੋਹਣਾ, ਜਿਹਦੇ ਪੱਲਿਆਂ ਤੇ ਕਢਾਈ ਹੈ,
ਚਮਕਤ ਬਹੁ ਸੁਖਮਾ ਕੇ ਨਾਲ।
ਬੜੇ ਸੋਹਣੀ ਕਢਾਈ ਜਿਹੜੀ ਚਮਕਦੀ ਹੈ,
ਸੂਖਮ ਸੂਤ ਅਧਿਕ ਜਿਸ ਕੇਰਾ,
ਬੜਾ ਬਰੀਕ ਕੱਪੜਾ ਜਿਹਨੂੰ ਅੱਜ ਕੱਲ੍ਹ ਫੁੱਲ ਵੈਲ ਕਹਿੰਦੇ ਆ, ਐਨ ਬਰੀਕ ਬਸਤਰ ਹੈ।
ਸ਼੍ਰੀ ਹਰਿ ਗੋਬਿੰਦ ਕੋ ਤਿਸ ਬੇਰਾ।
ਤਾਂ ਉਸ ਸਮੇਂ ਉਹ ਪੱਗ ਲੈ ਕੇ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ
ਪ੍ਰਿਥਮ ਬ੍ਰਿਧ ਬੰਧਵਾਵਨ ਕੀਨ,
ਪਹਿਲੀ ਪੱਗ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਬੰਨੀ ਹੈ।
ਵੇਖੋ, ਅੱਜ ਵੀ ਜਦੋਂ ਕੋਈ ਵੱਡੀ ਪਦਵੀ ਤੇ ਬਹਿੰਦਾ ਹੈ ਨਾ, ਤੇ ਪਹਿਲੀ ਦਸਤਾਰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਦਿੱਤੀ ਜਾਂਦੀ ਹੈ। ਮਰਜ਼ਾਦਾ ਹੈ। ਪਹਿਲੀ ਦਸਤਾਰ ਛੇਵੇਂ ਪਾਤਸ਼ਾਹ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਭੇਟ ਕੀਤੀ ਹੈ।
ਸ਼ੋਭਾ ਗੁਰ ਕੀ ਹੋਤ ਨਵੀਨ।
ਕਹਿੰਦੇ ਉਹ ਸੋਹਣੀ ਦਸਤਾਰ ਜਦੋਂ ਸਜਾਈ, ਛੇਵੇਂ ਪਾਤਸ਼ਾਹ ਦੀ ਸੋਭਾ ਹੋਰ ਵੱਧ ਗਈ।
ਪੁੰਨ ਮੋਹਰੀ ਨੇ ਬਹੁ ਤਨ ਸਾਥ।
ਫਿਰ ਬਾਬਾ ਮੋਹਰੀ ਜੀ ਉੱਠੇ, ਕਿਉਂਕਿ ਗੁਰੂ ਅੰਗਦ ਸਾਹਿਬ ਦਾ ਪਰਿਵਾਰ ਸੀਨੀਅਰਟੀ ਹੈ। ਉਹ ਉੱਠੇ ਹਨ ਖੁੱਲੀ ਮਾਇਆ ਨਾਲ ਲੈ ਕੇ,
ਅਰਪੀ ਪਾਗ ਦਾਤੂ ਲੈ ਹਾਥ।
ਤੇ ਸਾਧ ਸੰਗਤ ਜੀ ਉਹ ਫਿਰ ਅੱਗੇ ਰੱਖੀ। ਵਾਹਿਗੁਰੂ ਗੁਰੂ ਅਮਰਦਾਸ ਜੀ ਦਾ ਪਰਿਵਾਰ, ਬਾਬਾ ਮੋਹਰੀ ਜੀ, ਬਾਬਾ ਦਾਤੂ ਜੀ ਦੋਵੇਂ ਇਹ ਉੱਠੇ ਨੇ, ਇਹਨਾਂ ਨੇ ਪੱਗਾਂ ਭੇਟਾ ਕੀਤੀਆਂ।
ਅਪਰ ਕਹਾਂ ਲਗ ਕਹੈ ਬਨਾਈ।
ਕਵੀ ਜੀ ਕਹਿੰਦੇ ਮੈਂ ਕਿੱਥੋਂ ਤੱਕ ਤੁਹਾਨੂੰ ਦੱਸਾਂ ਵੀ ਕਿੰਨੀਆਂ ਪੱਗਾਂ ਛੇਵੇਂ ਪਾਤਸ਼ਾਹ ਨੂੰ ਦਸਤਾਰਾਂ ਗੁਰਸਿੱਖਾਂ ਨੇ ਭੇਟਾ ਕੀਤੀਆਂ।
ਪੁਰ ਕੇ ਪੈਂਚ ਮਸੰਦ ਸਮੁਦਾਈ।
ਐਨ ਨਗਰ ਦੇ ਪੰਚ ਸਰਪੰਚ ਅੰਮ੍ਰਿਤਸਰ ਦੇ ਉਹ ਵੀ ਆਏ, ਉਹਨਾਂ ਵੀ ਦਸਤਾਰਾਂ ਭੇਟ ਕੀਤੀਆਂ।
ਸਰਬ ਅਰਪਨਾ ਕਰੇ ਅਗਾਰੀ।
ਸਾਰਿਆਂ ਨੇ ਬਹੁਤੇ ਪ੍ਰੇਮ ਨਾਲ ਭੇਟ ਕੀਤੀਆਂ।
ਧਨ ਦਸਤਾਰ ਲਿਆਏ ਨਰ ਝਾਰੀ।
ਦਸਤਾਰਾਂ ਮਾਇਆ ਢੇਰ ਲੱਗ ਗਿਆ।
ਸੁੰਦਰ ਬਾਜ ਉਠੇ ਸ਼ਦਿਆਨੇ।
ਤੇ ਫਿਰ ਉੱਥੇ ਫਿਰ ਖੁਸ਼ੀ ਦੇ ਸਾਜ਼ ਵੱਜ ਗਏ। ਹਾਂਜੀ,
ਸਭ ਕੇ ਉਪਜਤ ਆਨੰਦ ਮਹਾਨੇ।
ਇੱਕ ਵਾਰੀ ਐਨ ਆਨੰਦ ਬਣ ਗਿਆ, ਖੁਸ਼ੀਆਂ ਹੀ ਖੁਸ਼ੀਆਂ ਹੋ ਗਈਆਂ।
ਮੰਗਲ ਸਿਰਜਿ ਬਿਬਿਧ ਪ੍ਰਕਾਰੀ।
ਤੇ ਸਾਧ ਸੰਗਤ ਜੀ ਖੁਸ਼ੀਆਂ ਆਨੰਦ ਵਰਤ ਗਏ।
ਨਵੋ ਨਿਸ਼ਾਨ ਝੁਲਤ ਦੁੱਤ ਭਾਰੀ।
ਮਾਨੋ ਨਵਾਂ ਹੀ ਨਿਸ਼ਾਨ ਗੁਰੂ ਘਰ ਵਿੱਚ ਝੁੱਲ ਗਿਆ। ਮਹਾਰਾਜ ਨੇ ਹੁਕਮ ਕੀਤਾ, ਭਾਈ ਸੋਹਣੀਆਂ ਤਲਵਾਰਾਂ ਤਿਆਰ ਕਰੋ। ਚੇਤਾ ਰੱਖਿਓ, ਕੱਲੀ ਛੇਵੇਂ ਪਾਤਸ਼ਾਹ ਨੇ ਨਹੀਂ ਤਲਵਾਰ ਧਾਰਨ ਕਰਨੀ, ਤਲਵਾਰ ਬਾਬਾ ਬੁੱਢਾ ਜੀ ਨੇ ਵੀ ਨਾਲ ਧਾਰਨ ਕਰਨੀ ਹੈ। ਬਾਬਾ ਬੁੱਢਾ ਜੀ ਦੀ ਸ੍ਰੀ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ ਅਕਾਲ ਤਖਤ ਸਾਹਿਬ। ਉਹ ਵੀ ਹੱਥ 'ਚ ਤਲਵਾਰ ਰੱਖਦੇ ਸੀਗੇ, ਕਿਰਪਾਨ ਰੱਖਦੇ ਸੀ। ਹਾਂਜੀ,
ਮੰਗਤ ਜਨ ਕੋ ਦਰਬ ਕਨੇਰਾ।
ਮੰਗਣ ਵਾਲੇ ਬਹੁਤ ਆਏ, ਉਹਨਾਂ ਨੂੰ ਖੁੱਲੀ ਮਾਇਆ ਦਿੱਤੀ।
ਦਿਓ ਦਾਨ ਸਤਿਗੁਰ ਤਿਸ ਬੇਰਾ।
ਮਹਾਰਾਜ ਨੇ ਖੁੱਲਾ ਦਾਨ ਦਿੱਤਾ।
ਸ਼ੋਕ ਵਿਸਾਰ ਦੀਨ ਸਭ ਲੋਕਨ।
ਇੱਕ ਵਾਰੀ ਐਸੀ ਕਿਰਪਾ ਦੀ ਖੇਡ ਵਰਤਾਈ, ਸਾਰਿਆਂ ਵਿੱਚੋਂ ਸ਼ੋਕ ਦੂਰ ਹੋ ਗਿਆ, ਅਫਸੋਸ ਦੂਰ ਹੋ ਗਿਆ।
ਸ਼੍ਰੀ ਹਰਿ ਗੋਬਿੰਦ ਕਰੇ ਬਿਲੋਕਨ।
ਸਾਰੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਦੇ ਆ, ਬੜੇ ਸੋਹਣੇ ਦਰਸ਼ਨ ਹਨ। ਹਾਂਜੀ,
ਸਭ ਮਸੰਦ ਮਿਲ ਕੇ ਚੱਲ ਗਏ।
ਸਾਰੇ ਮਸੰਦ ਉੱਠ ਕੇ
ਸ਼੍ਰੀ ਗੰਗਾ ਕੋ ਬੰਦਨ ਕੀਏ।
ਉਹ ਮਾਤਾ ਗੰਗਾ ਜੀ ਕੋਲ ਚਲੇ ਗਏ, ਕਿਉਂਕਿ ਮਸੰਦਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹ ਡਰਾਕਲ ਸਨ, ਢਿੱਲੀ ਗੱਲ ਕਰਦੇ ਸੀ। ਕੀਤੀ ਨਾ ਗੱਲ ਬਾਬਾ ਬੁੱਢਾ ਜੀ ਨੇ ਚੜ੍ਹਦੀ ਕਲਾ ਵਾਲੀ।
ਉਹ ਮਸੰਦ ਵਿੱਚੋਂ ਉੱਠ ਕੇ ਮਾਤਾ ਗੰਗਾ ਜੀ ਕੋਲ ਚਲੇ ਗਏ।
ਦੇ ਆਸ਼ਿਕ ਸਾਦਰ ਬੈਠਾਏ।
ਮਾਤਾ ਜੀ ਨੇ ਅਸ਼ੀਰਵਾਦ ਦਿੱਤਾ ਤੇ ਮਸੰਦਾਂ ਨੂੰ ਕੋਲ ਬਿਠਾਇਆ
ਪੁੱਤਰ ਸਮਾਨ ਜਾਨ ਸਮੁਦਾਏ।
ਔਰ ਆਪਣੇ ਪੁੱਤਰਾਂ ਸਮਾਨ ਹੀ ਜਾਣਿਆ ਸਾਰੇ ਮਸੰਦਾਂ ਨੂੰ।
ਸਭਿਨ ਜੋਰ ਕਰ ਅਰਜ ਗੁਜਾਰੀ।
ਸਾਰੇ ਮਸੰਦ ਹੱਥ ਜੋੜ ਕੇ ਕਹਿਣ ਲੱਗੇ,
ਸੁਨਹੁ ਮਾਤ ਜੀ ਕਰੋ ਵਿਚਾਰੀ।
ਮਾਤਾ ਜੀ, ਮਾਤਾ ਜੀ ਇੱਕ ਬੇਨਤੀ ਕਰਨੀ ਹੈ, ਮਾਤਾ ਜੀ ਵਿਚਾਰ ਕਰਿਓ ਸਾਡੀ ਗੱਲ ਤੇ।
ਤੁਰਕਨ ਰਾਜ ਤੇਜ ਅਤ ਤਪੈ।
ਤੁਰਕਾਂ ਦਾ ਰਾਜ ਹੈ, ਬਹੁਤ ਭਿਆਨਕ ਰਾਜ ਹੈ ਇਸ ਸਮੇਂ, ਹੈ ਵੀ ਸੀ ਉਦੋਂ ਤਾਂ ਸਾਧ ਸੰਗਤ ਜੀ ਕੋਈ ਪੰਜ ਛੇ ਫੁੱਟ ਉੱਚਾ ਵੀ ਨਹੀਂ ਸੀ ਬਹਿ ਸਕਦਾ, ਤੇ ਮਹਾਰਾਜ ਬਾਰਾਂ ਫੁੱਟ ਉੱਚੇ ਬੈਠੇ ਸੀ। ਉਹ ਇੱਕ ਨਹੀਂ ਸੀ ਪਾਉਣ ਦਿੰਦੇ, ਮਹਾਰਾਜ ਨੇ ਦੋ ਪਾਈਆਂ। ਕੋਈ ਕਲਗੀ ਲਾ ਲੇ ਤਾਂ ਉਹਨੂੰ ਸਜਾਏ ਮੌਤ ਸੀ, ਕੋਈ ਕਲਗੀ ਨਹੀਂ ਸੀ ਲਾ ਸਕਦਾ। ਮਹਾਰਾਜ ਨੇ ਕਲਗੀ ਵੀ ਲਾਈ, ਕਿਉਂਕਿ ਉਹ ਕਿਸੇ ਦਾ ਸਿਰ ਉੱਠਣ ਹੀ ਨਹੀਂ ਦੇਣਾ ਚਾਹੁੰਦੇ ਸੀ ਤੁਰਕ ਜਿਹੜੇ ਆ। ਇੰਨੇ ਬੁਰੇ ਹਾਲਾਤ ਸਨ ਕਿ ਆਨੰਦ ਕਾਰਜ ਵਿਆਹ ਤੋਂ ਬਾਅਦ ਡੋਲੀਆਂ ਸਿੱਧੇ ਸਹੁਰੇ ਨਹੀਂ ਸੀ ਪਹੁੰਚਦੀਆਂ, ਪਹਿਲਾਂ ਹਾਕਮਾਂ ਕੋਲ ਪਹੁੰਚਦੀਆਂ ਸਨ। ਇਹ ਤਾਂ ਸਤਿਗੁਰਾਂ ਦੀ ਕਿਰਪਾ ਹੈ ਆ ਜਿਹੜੇ ਸੁੱਖ ਆਨੰਦ ਸਰਦਾਰੀਆਂ ਬਣੀਆਂ ਨੇ। ਉਹ ਕਹਿਣ ਲੱਗੇ ਮਾਤਾ ਜੀ ਨੂੰ, ਕਹਿੰਦੇ ਮਾਤਾ ਜੀ ਤੁਰਕਾਂ ਦਾ ਰਾਜ ਹੈ, ਬੜਾ ਭਿਆਨਕ ਰਾਜ ਹੈ,
ਇਨ ਸਨ ਬਿਗਰ ਕਹਾਂ ਕੋ ਛਪੈ।
ਇਹਨਾਂ ਨਾਲ ਜੇ ਵਿਗਾੜ ਪੈਦਾ ਹੋ ਗਿਆ ਤਾਂ ਕਿੱਥੇ ਲੁਕਾਂਗੇ?
ਚੱਕਰਵਰਤ ਸਮ ਫਿਰਹਿ ਦੁਹਾਈ।
ਸਾਰੇ ਪਾਸੇ ਤੁਰਕਾਂ ਦੀ ਦੁਹਾਈ ਫਿਰਦੀ ਹੈ।
ਇਕ ਇਹ ਲਖੋ ਅਧਿਕ ਦੁਖਦਾਈ।
ਇਹ ਹੈ ਤਾਂ ਦੁੱਖ ਦਾ ਹੀ ਗੱਲ ਹੈ ਜਿਹੜਾ ਤੁਰਕਾਂ ਦਾ ਰਾਜ ਹੈ, ਹੈ ਤਾਂ ਸਾਰੇ ਦੁਖੀ ਨੇ।
ਦੁਤੀਏ ਖੱਤਰੀ ਚੰਦੂ ਦੀਵਾਨ।
ਇੱਕ ਤਾਂ ਤੁਰਕ ਸਾਡੇ ਨਾਲ ਵੈਰ ਕਰਦੇ, ਦੂਜਾ ਬਾਦਸ਼ਾਹ ਦਾ ਦੀਵਾਨ ਆ ਚੰਦੂ, ਉਹ ਵੀ ਬੜੀ ਮਾੜੀ ਮੱਤ ਵਾਲਾ ਹੈ। ਹਾਂਜੀ,
ਸਤਿਗੁਰ ਅਰਜੁਨ ਜਿਸ ਕਰ ਹਾਨ।
ਜਿਹਨੇ ਮਹਾਰਾਜ ਨੂੰ ਸ਼ਹੀਦ ਕਰਵਾਇਆ ਸੱਚੇ ਪਾਤਸ਼ਾਹ ਨੂੰ,
ਦੁਸ਼ਮਨ ਦੀਰਘ ਦੁਸ਼ਟ ਸਦੋਸ਼।
ਸੋ ਇਹ ਵੱਡੇ ਦੁਸ਼ਮਣ ਬਣ ਗਏ ਆ, ਵੈਰੀ ਬਣ ਗਏ ਨੇ।
ਕਰੇ ਬੈਰ ਪਾਪੀ ਅਤ ਰੋਸ।
ਉਹ ਪਾਪੀ ਵੈਰ ਕਰਦੇ ਗੁਰੂ ਘਰ ਨਾਲ, ਗੁੱਸੇ ਵਿੱਚ ਨੇ।
ਨੈ ਕਿਸ ਕੋ ਜਿਸ ਕੇ ਉਰ ਤਰਾਸ।
ਉਹ ਕਿਸੇ ਤੋਂ ਡਰਦੇ ਥੋੜੀ ਹੈ ਮਾਤਾ ਜੀ,
ਮਨ ਭਾਵਤ ਕੋ ਕਰੇ ਪ੍ਰਕਾਸ਼।
ਮਨ ਭਾਉਂਦੀ ਗੱਲ ਕਰਦੇ, ਜੋ ਉਹਨਾਂ ਦੇ ਮਨ ਚ ਆ ਗਿਆ ਉਹਨਾਂ ਉਹ ਕਰਨਾ ਹੈ। ਹੁਣ ਤੇ ਲਿਖਤੀ ਕਾਨੂੰਨ ਹੈ ਨਾ, ਉਦੋਂ ਕਿਹੜਾ ਲਿਖਤੀ ਕਾਨੂੰਨ ਸੀ? ਜੋ ਉਹਨਾਂ ਦੇ ਮਨ ਵਿੱਚ ਆਉਂਦਾ ਉਹ ਉਹ ਕਰਨਗੇ।
ਲੋਕ ਹਜ਼ਾਰੋਂ ਨਿਤ ਅਨੁਸਾਰੀ।
ਹਜ਼ਾਰਾਂ ਲੋਕ ਉਹਨਾਂ ਦੀ ਈਨ ਮੰਨਦੇ ਨੇ।
ਸ਼ਾਹੋ ਸਮੀਪੀ ਤੇ ਬਲ ਭਾਰੀ।
ਤੇ ਤੁਰਕ ਦੇ ਨਾਲ ਚੰਦੂ ਰਲਿਆ, ਖੱਤਰੀ ਚੰਦੂ।
ਬੜਾ ਮਾਤਾ ਜੀ ਸਮਾਂ ਮਾੜਾ ਹੈ ਇਸ ਸਮੇਂ। ਹਾਂਜੀ
ਕਰੀ ਪ੍ਰਤਗਿਆ ਤਿਸ ਕੋ ਮਾਰਨ, ਸਭ ਮੈਂ ਕੀਨ ਕੀਨੀ ਸਪਤ ਉਚਾਰਨ।
ਹਾਂਜੀ। ਪਰ ਮਾਤਾ ਜੀ, ਗੁਰੂ ਸਾਹਿਬ ਨੇ ਤਾਂ ਸਾਰਿਆਂ ਦੇ ਵਿੱਚ ਬੈਠ ਕੇ ਐਲਾਨੀਆਂ ਤੌਰ ਤੇ ਇਹ ਕਿਹਾ ਵੀ ਅਸੀਂ ਚੰਦੂ ਨੂੰ ਮਾਰਾਂਗੇ, ਐਲਾਨੀਆਂ ਤੌਰ ਤੇ ਕਹਿਤਾ। ਚੇਤਾ ਰੱਖਿਓ, ਸੂਰਮਿਆਂ ਦੀ ਗਤੀ ਨੂੰ ਸੂਰਮੇ ਹੀ ਜਾਣਦੇ ਆ, ਕਿਉਂ ਸੂਰਮੇ ਖਹਿ ਕੇ ਚੱਲਦੇ ਆ। ਉਹ ਡਰਦੇ ਆ ਸਾਰੇ ਮਸੰਦ, ਕਹਿੰਦੇ ਮਾਤਾ ਜੀ ਵੇਖੋ ਮਹਾਰਾਜ ਨੇ ਕੈਸਾ ਬਚਨ ਕਰਤਾ ਹੈ। ਹਾਂਜੀ,
ਸੋ ਸੁਨ ਬੈਰ ਬਦਾਵੇ ਪਾਪੀ,
ਜਦੋਂ ਚੰਦੂ ਨੂੰ ਜਾਂ ਬਾਦਸ਼ਾਹ ਨੂੰ ਪਤਾ ਲੱਗੇਗਾ ਉਹ ਤਾਂ ਵੈਰ ਵਧਾਉਣਗੇ ਨਾ ਸਾਡੇ ਨਾਲ। ਹਾਂਜੀ,
ਬਿਗਨ ਕਰੇ ਕੋ ਬੜ ਸੰਤਾਪੀ।
ਉਹ ਤਾਂ ਵਿਘਨ ਪਾਉਣਗੇ, ਵੱਡੇ ਸੰਤਾਪ ਭੁਗਤਾਉਣਗੇ।
ਸਾਹਿਬਜ਼ਾਦੇ ਕੀ ਬਹਿ ਬਾਲ,
ਬਾ ਇੱਥੋਂ ਮਾਰ ਖਾ ਗਏ ਉਹ ਮਸੰਦ। ਮਾਤਾ ਜੀ ਨੂੰ ਕਹਿੰਦੇ ਸਾਹਿਬਜ਼ਾਦੇ ਦੀ ਉਮਰ ਛੋਟੀ ਹੈ, ਅਜੇ ਗੁਰੂ ਸਮਝਿਆ ਹੀ ਨਹੀਂ। ਬਾਬਾ ਬੁੱਢਾ ਜੀ ਗੁਰੂ ਸਮਝਦੇ ਆ, ਕਹਿੰਦੇ ਸਾਹਿਬਜ਼ਾਦੇ ਦੀ ਉਮਰ ਬੜੀ ਛੋਟੀ ਹੈ।
ਸ਼ਸਤਰ ਧਰਨ ਕੇ ਪਰੇ ਸੋ ਖਿਆਲ।
ਉਹਨਾਂ ਨੇ ਸ਼ਸਤਰ ਧਾਰਨ ਕਰਨ ਦਾ ਖਿਆਲ ਧਾਰਨ ਕਰ ਲਿਆ ਹੈ,
ਚਮੂ ਨ ਪਾਸ ਲਰੇ ਰਨ ਕੈਸੇ,
ਤੇ ਫੌਜ ਤਾਂ ਹੈ ਕੋਈ ਨਹੀਂ, ਲੜਨਗੇ ਕਿਵੇਂ? ਉਹਨਾਂ ਨੂੰ ਇਹ ਨਹੀਂ ਪਤਾ ਜਿੰਨਾ ਸ਼ਸਤਰ ਧਾਰਨ ਕਰਨੇ, ਨਾਲ ਕਿਹਾ ਨਹੀਂ ਹੈ ਸਿੱਖਾਂ ਨੂੰ ਵੀ ਸ਼ਸਤਰ ਫੜਾਉਣੇ ਆ। ਤੇ ਜਦੋਂ ਸ਼ਸਤਰ ਫੜਾਏ ਤੇ ਫੌਜ ਹੀ ਬਣਾਈ ਸਾਰੀ। ਕਹਿੰਦੇ ਫੌਜ ਤਾਂ ਹੈ ਨਹੀਂ। ਹਾਂਜੀ,
ਰਾਜਹੀਨ ਤੇ ਸੈਨ ਨ ਐਸੇ।
ਉਹ ਰਾਜ ਭਾਗ ਨਹੀਂ ਹੈ, ਸੈਨਾ ਨਹੀਂ ਹੈਗੀ। ਮਹਾਰਾਜ ਨੇ ਤਾਂ ਕਹਿਤਾ ਰਾਜ ਲਵਾਂਗੇ। ਜਦੋਂ ਬਾਜ ਵਾਲੀ ਗੱਲ ਹੋਈ, ਛੇਵੇਂ ਪਾਤਸ਼ਾਹ ਕਹਿੰਦੇ ਤੁਸੀਂ ਕਹਿੰਦੇ ਹੋ ਬਾਜ, ਬਾਜ ਛੱਡੋ, ਅਸੀਂ ਤੇ ਤਾਜ ਵੀ ਲਵਾਂਗੇ। ਬਾਜ ਤਾਜ ਹਮਨੇ ਸਭ ਲੈਨੇ। ਹਾਂਜੀ,
ਮੁਲਕ ਨਹੀਂ ਧਨ ਜਹ ਤੇ ਆਵੈ,
ਤੇ ਕੋਈ ਮਾਤਾ ਜੀ ਆਪਣੇ ਕੋਲ ਰਾਜ ਵੀ ਨਹੀਂ ਹੈ, ਇੰਨੀ ਮਾਇਆ ਆਵੇਗੀ,
ਕਿਮ ਬਲੀਅਨ ਸੰਗ ਜੰਗ ਮਚਾਵੈ।
ਇੰਨੇ ਬਲੀਆਂ ਦੇ ਨਾਲ ਇਹ ਕਿਵੇਂ ਜੰਗ ਕਰਨਗੇ? ਢਿੱਲੀ ਗੱਲ ਕਰਦੇ ਆ ਵੀ ਮਾਤਾ ਜੀ ਤੁਸੀਂ ਸਮਝਾਓ। ਹਾਂਜੀ,
ਦੋਹਰਾ ਸੁਨ ਸ਼੍ਰੀ ਗੰਗਾ ਨੇ ਕਹਿਓ, ਕਹਿਨ ਬਣੇ ਤਿਨ ਸਾਥ।
ਮਾਤਾ ਗੰਗਾ ਜੀ ਕਹਿਣ ਲੱਗੇ ਭਾਈ ਠੀਕ ਹੈ, ਅਸੀਂ ਸਿਰਫ ਗੁਰੂ ਜੀ ਨੂੰ ਕਹਿ ਸਕਦੇ ਹਾਂ ਮਾਂ ਹੋਣ ਦੇ ਨਾਤੇ,
ਕਰਾਮਾਤ ਸਾਹਿਬ ਬਲੀ, ਅਪਰ ਨ ਬਸ ਕੀ ਗਾਥ।
ਬਾਕੀ ਉਹ ਕਰਾਮਾਤ ਵਿੱਚ ਬਲੀ ਨੇ, ਕਿਸੇ ਦੇ ਵੱਸ ਵਿੱਚ ਨਹੀਂ ਹੈ ਗੁਰੂ ਹਰਗੋਬਿੰਦ ਸਾਹਿਬ ਨੂੰ ਰੋਕਣਾ।
ਕੋਈ ਰੋਕ ਨਹੀਂ ਸਕਦਾ।
ਸੋ ਮੈਂ ਬੂਝਨ ਕਰ ਭਲੇ, ਮਿਰਦਤਾ ਜੁਤ ਸਮਝਾਏ।
ਕੋਈ ਨਹੀਂ, ਮੈਂ ਭਲੇ ਤਰੀਕੇ ਨਾਲ ਮਹਾਰਾਜ ਨੂੰ ਪੁੱਛਾਂਗੀ।
ਵਰਜੋਂ ਵਰਜੇ ਜੇ ਰਹੇ, ਵਰਜੇ ਮਨ ਮੇ ਆਏ।
ਮੈਂ ਕੋਸ਼ਿਸ਼ ਕਰਾਂਗੀ, ਜੇ ਵਰਜ ਗਏ ਤੇ ਜੇ ਰੁਕ ਗਏ ਤਾਂ।
ਸੁਨ ਮਸੰਦ ਠਾਂਡੇ ਭਏ, ਮਸਤਕ ਟੇਕ ਸਿਧਾਏ।
ਉਹ ਮਸੰਦ ਉੱਠੇ, ਖਲੋ ਗਏ, ਮੱਥਾ ਟੇਕਿਆ।
ਸ਼੍ਰੀ ਗੰਗਾ ਚਿਤਵਤ ਗੁਰਨ, ਦ੍ਰਿਗ ਜਲ ਝਲਕਾਏ।
ਮਾਤਾ ਗੰਗਾ ਜੀ ਬੈਰਾਗ ਵਿੱਚ ਹੋ ਗਏ, ਪਰ ਸਤਿਗੁਰਾਂ ਨੇ ਕਿਹਾ ਹੈ, ਜਿਹਨੂੰ ਆਪਾਂ ਕਹਿੰਦੇ ਨਾ ਆਰਡਰ ਦੇ ਦੇਣਾ, ਮਹਾਰਾਜ ਨੇ ਕਹਿ ਦਿੱਤਾ, ਭਾਈ ਤਲਵਾਰਾਂ ਵਧੀਆ ਤੋਂ ਵਧੀਆ ਬਣਾਓ, ਕਿਰਪਾਨਾਂ, ਹੁਣ ਅਸੀਂ ਕਿਰਪਾਨਾਂ ਪਾਵਾਂਗੇ। ਉਹ ਮਹਾਰਾਜ ਧਾਰਨਗੇ। ਤੁਰਕ ਕਹਿੰਦੇ ਸੀ ਇੱਕ ਨਹੀਂ ਧਾਰਨ ਕਰਨੀ, ਅਗਲਿਆਂ ਦੋ ਧਾਰਨ ਕਰਕੇ ਵਿਖਾਉਣੀਆਂ ਨੇ। ਔਰ ਇਹ ਤਾਂ ਬਚਨ ਬਾਬਾ ਬੁੱਢਾ ਜੀ ਨੇ ਉਦੋਂ ਹੀ ਕਰ ਦਿੱਤਾ ਸੀ ਜਦੋਂ ਮਹਾਰਾਜ ਬਾਬਾ ਬੁੱਢਾ ਜੀ ਮਾਤਾ ਗੰਗਾ ਜੀ ਨੂੰ ਕਹਿ ਰਹੇ ਸੀ ਪੁੱਤਰ ਪੈਦਾ ਹੋਏਗਾ, ਉਦੋਂ ਹੀ ਕਿਹਾ ਸੀ ਮੀਰੀ ਪੀਰੀ ਦਾ ਮਾਲਕ ਆਏਗਾ। ਸੋ ਅੱਗੇ ਕਥਾ ਜਿਵੇਂ ਵੀ ਹੋਏ ਪ੍ਰਸੰਗ ਆਏਗਾ, ਉਹ ਕੱਲ੍ਹ ਦੇ ਦੀਵਾਨਾਂ ਵਿੱਚ ਸਿੰਘ ਸਾਹਿਬ ਜੀ ਆਪ ਜੀ ਨੂੰ ਸਰਵਣ ਕਰਾਉਣਗੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ।
ਸੁਨ ਮਸੰਦ
ਠਾਂਡੇ ਭਏ, ਮਸਤਕ ਟੇਕ ਸਿਧਾਇ, ਸ਼੍ਰੀ ਗੰਗਾ ਚਿਤਵਤ ਗੁਰਨ, ਦ੍ਰਿਗ ਜਲ ਝਲਕਿਓ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।